ਪੁਲਿਸ ਦੀ ਗ੍ਰਿਫਤ ਦੇ ਵਿੱਚ ਹੌਲੀ-ਹੌਲੀ ਤੁਰੇ ਆਉਂਦੇ ਇਹ ਨੌਜਵਾਨਾਂ ਨੇ ਡਰਾਈਵਰੀ ਦਾ ਕੰਮ ਛੱਡ ਕੇ ਰਾਤੋ-ਰਾਤ ਅਮੀਰ ਬਣਨ ਦੇ ਚੱਕਰ ਦੇ ਵਿੱਚ ਅਜਿਹਾ ਧੰਦਾ ਸ਼ੁਰੂ ਕਰ ਦਿੱਤਾ ਕਿ ਜਿਸ ਨਾਲ ਇਹਨਾਂ ਨੂੰ ਸਲਾਖਾਂ ਪਿੱਛੇ ਜਾਣਾ ਪਵੇਗਾ ਤੇ ਇਹ ਕਦੇ ਇਹਨਾਂ ਨੌਜਵਾਨਾਂ ਨੇ ਸ਼ਾਇਦ ਸੁਪਨੇ ਵਿੱਚ ਵੀ ਨਹੀਂ ਸੋਚਿਆ ਹੋਵੇਗਾ। ਇਹਨਾਂ ਦੇ ਗੋਰਖ ਧੰਦੇ ਦਾ ਉਦੋਂ ਪਰਦਾਫਾਸ਼ ਹੋ ਗਿਆ ਜਦੋਂ jalandhar ਪੁਲਿਸ ਨੇ ਇਹਨਾਂ ਨੂੰ ਗ੍ਰਿਫਤਾਰ ਕੀਤਾ ਤੇ ਫਿਰ ਜਦੋਂ ਇਹਨਾਂ ਦੀ ਚੈਕਿੰਗ ਕੀਤੀ ਤਾਂ ਇਹਨਾਂ ਦੇ ਲਿਫਾਫੇ ਦੇ ਵਿੱਚੋਂ ਅਜਿਹਾ ਕਾਲਾ ਮਾਲ ਬਰਾਮਦ ਕੀਤਾ ਗਿਆ ਕਿ ਜਿਸ ਨੂੰ ਦੇਖ ਪੁਲਿਸੀਏ ਵੀ ਦੰਗ ਰਹਿ ਗਏ।
ਸਰ, ਜਿਹੜੇ ਆ ਦੋ ਬੰਦੇ ਫੜੇ ਆ, ਇਹ ਕੀ ਮਾਮਲਾ ਹੈ?
ਸ਼੍ਰੀਮਾਨ ਸਵਪਨ ਸ਼ਰਮਾ ਜੀ ਅਤੇ ਸਾਡੇ ਐਸਪੀਡੀ ਸਾਹਿਬ, ਉਹਨਾਂ ਦੇ ਦਿਸ਼ਾ ਨਿਰਦੇਸ਼ਾਂ ਤੇ ਜਿਹੜੇ ਡਰੱਗ ਸਮਗਲਰਾਂ ਦੇ ਖਿਲਾਫ ਜਿਹੜੀ ਮੁਹਿੰਮ ਛੇੜੀ ਗਈ ਹੈ, ਜਿਸ ਦੇ ਚੱਲਦਿਆਂ ਤਹਿਤ ਦੋ ਵਿਅਕਤੀ ਹਰਜੀਤ ਸਿੰਘ ਤੇ ਦਵਿੰਦਰ ਸਿੰਘ, ਅਸੀਂ ਇਹਨਾਂ ਨੂੰ ਦੋ ਵਿਅਕਤੀਆਂ ਨੂੰ ਕਾਬੂ ਕੀਤਾ। ਇਹਨਾਂ ਦੇ ਕੋਲ ਇੱਕ ਹੋਂਡਾ ਐਮਐਸ ਗੱਡੀ ਸੀ ਜੋ ਕਿ ਟੀ ਪੁਆਇੰਟ ਜੀਐਨਏ ਚੌਂਕ ਦੇ ਨਾਲ ਦੀ ਕਰੀਬ ਦੋ ਸੌ ਮੀਟਰ ਦੇ ਉੱਥੇ ਇਹਨਾਂ ਨੂੰ ਗੱਡੀ ਨੂੰ ਕਾਬੂ ਕੀਤਾ। ਸਾਡਾ ਨਾਕਾ ਲੱਗਾ ਸੀ, ਜਿਸ ਦੇ ਤਹਿਤ ਇੰਸਪੈਕਟਰ ਇੰਦਰਜੀਤ ਤੇ ਉਹਨਾਂ ਦੀ ਪੁਲਿਸ ਪਾਰਟੀ ਨੇ ਇਹਨਾਂ ਨੂੰ ਕਾਬੂ ਕੀਤਾ, ਜਿਹਦੇ ਸਰਚ ਕਰਨ ਤੇ ਇਹਦੇ ਕੋਲ ਇੱਕ ਕਿਲੋ ਪੰਜ ਸੌ ਗ੍ਰਾਮ ਜਿਹੜੀ ਆ ਅਫੀਮ ਬਰਾਮਦ ਹੋਈ, ਜਿਹਦੇ ਤਹਿਤ ਚੱਲਦਾ ਮੁਕੱਦਮਾ ਨੰਬਰ ਗਿਆਰਾਂ ਅਠਾਰਾਂ ਇਕਾਹਠ ਪਚਾਸੀ ਪੀਐਸ ਕੈਂਟ ਵਿਖੇ ਮੁਕੱਦਮਾ ਦਰਜ ਕੀਤਾ ਗਿਆ।
ਇਹ ਸਰ, ਇਹ ਕਦੋਂ ਤੋਂ ਇਹ ਕੰਮ ਕਰ ਰਹੇ ਆ?
ਇਹ ਦੋਵੇਂ ਵਿਅਕਤੀ ਜਿਹੜੇ ਹੈ, ਪਹਿਲਾਂ ਟਰੱਕ ਡਰਾਈਵਰ ਸੀਗਾ, ਇਹਦੇ ਨਾਲ ਇੱਕ ਦੂਸਰਾ ਇਹਦਾ ਕਰਿੰਦਾ ਹੀ ਹੈਗਾ। ਇਹ ਦੋਵੇਂ ਵੀਹ ਸੌ ਇਹ ਦੋ ਤਿੰਨ ਸਾਲ ਤੋਂ ਜਿਹੜਾ ਇਹ ਕੰਮ ਇਹ ਕਰਦੇ ਆ ਰਹੇ, ਇੱਕੀ ਦੇ ਵਿੱਚੋਂ ਇਹ ਕੰਮ ਕਰਦੇ ਆ ਰਹੇ ਆ। ਇਹ ਹੁਣ ਵੀ ਇਹ ਔਰੰਗਾਬਾਦ ਤੋਂ ਲੈ ਕੇ ਆਏ ਸੀ। ਇਹਦੇ ਤਹਿਤ ਚੱਲਦਾ ਹੁਣ ਅੱਗੇ ਇਹਨਾਂ ਦਾ ਰਿਮਾਂਡ ਲੈ ਕੇ ਅੱਜ ਇਹਨਾਂ ਦਾ ਹੋਰ ਪੁੱਛਗਿੱਛ ਕੀਤੀ ਜਾਊਗੀ, ਅੱਗੇ ਕਿੱਥੇ ਲੈ ਕੇ ਜਾਣੀ ਸੀ ਇਹਨਾਂ ਨੇ, ਕਿੱਥੇ ਕਿੱਥੇ ਵੇਚਣੀ ਸੀ, ਕੀ ਕੀ ਕਰਨਾ ਸੀ, ਸਾਰੀ ਪੁੱਛਗਿੱਛ ਕੀਤੀ ਜਾਵੇਗੀ। ਸ਼੍ਰੀਮਾਨ ਸਵਪਨ ਸ਼ਰਮਾ ਜੀ ਅਤੇ ਸਾਡੇ ਐਸਪੀਡੀ ਸਾਹਿਬ, ਉਹਨਾਂ ਦੇ ਦਿਸ਼ਾ ਨਿਰਦੇਸ਼ਾਂ ਤੇ ਜਿਹੜੇ ਡਰੱਗ ਸਮਗਲਰਾਂ ਦੇ ਖਿਲਾਫ ਜਿਹੜੀ ਮੁਹਿੰਮ ਛੇੜੀ ਗਈ ਹੈ, ਜਿਸ ਦੇ ਚੱਲਦਿਆਂ ਤਹਿਤ ਦੋ ਵਿਅਕਤੀ ਹਰਜੀਤ ਸਿੰਘ ਤੇ ਦਵਿੰਦਰ ਸਿੰਘ, ਅਸੀਂ ਇਹਨਾਂ ਨੂੰ ਦੋ ਵਿਅਕਤੀਆਂ ਨੂੰ ਕਾਬੂ ਕੀਤਾ। ਇਹਨਾਂ ਦੇ ਕੋਲ ਇੱਕ ਹੋਂਡਾ ਐਮਐਸ ਗੱਡੀ ਸੀ ਜੋ ਕਿ ਟੀ ਪੁਆਇੰਟ ਜੀਐਨਏ ਚੌਂਕ ਦੇ ਨਾਲ ਦੀ ਕਰੀਬ ਦੋ ਸੌ ਮੀਟਰ ਦੇ ਉੱਥੇ ਇਹਨਾਂ ਨੂੰ ਗੱਡੀ ਨੂੰ ਕਾਬੂ ਕੀਤਾ। ਸਾਡਾ ਨਾਕਾ ਲੱਗਾ ਸੀ, ਜਿਸ ਦੇ ਤਹਿਤ ਇੰਸਪੈਕਟਰ ਇੰਦਰਜੀਤ ਤੇ ਉਹਨਾਂ ਦੀ ਪੁਲਿਸ ਪਾਰਟੀ ਨੇ ਇਹਨਾਂ ਨੂੰ ਕਾਬੂ ਕੀਤਾ, ਜਿਹਦੇ ਸਰਚ ਕਰਨ ਤੇ ਇਹਦੇ ਕੋਲ ਇੱਕ ਕਿਲੋ ਪੰਜ ਸੌ ਗ੍ਰਾਮ ਜਿਹੜੀ ਆ ਅਫੀਮ ਬਰਾਮਦ ਹੋਈ, ਜਿਹਦੇ ਤਹਿਤ ਚੱਲਦਾ ਮੁਕੱਦਮਾ ਨੰਬਰ ਗਿਆਰਾਂ ਅਠਾਰਾਂ ਇਕਾਹਠ ਪਚਾਸੀ ਪੀਐਸ ਕੈਂਟ ਵਿਖੇ ਮੁਕੱਦਮਾ ਦਰਜ ਕੀਤਾ ਗਿਆ।
ਇਹ ਸਰ, ਇਹ ਕਦੋਂ ਤੋਂ ਇਹ ਕੰਮ ਕਰ ਰਹੇ ਆ?
ਇਹ ਦੋਵੇਂ ਵਿਅਕਤੀ ਜਿਹੜੇ ਹੈ, ਪਹਿਲਾਂ ਟਰੱਕ ਡਰਾਈਵਰ ਸੀਗਾ, ਇਹਦੇ ਨਾਲ ਇੱਕ ਦੂਸਰਾ ਇਹਦਾ ਕਰਿੰਦਾ ਹੀ ਹੈਗਾ। ਇਹ ਦੋਵੇਂ ਵੀਹ ਸੌ ਇਹ ਦੋ ਤਿੰਨ ਸਾਲ ਤੋਂ ਜਿਹੜਾ ਇਹ ਕੰਮ ਇਹ ਕਰਦੇ ਆ ਰਹੇ, ਇੱਕੀ ਦੇ ਵਿੱਚੋਂ ਇਹ ਕੰਮ ਕਰਦੇ ਆ ਰਹੇ ਆ। ਇਹ ਹੁਣ ਵੀ ਇਹ ਔਰੰਗਾਬਾਦ ਤੋਂ ਲੈ ਕੇ ਆਏ ਸੀ। ਇਹਦੇ ਤਹਿਤ ਚੱਲਦਾ ਹੁਣ ਅੱਗੇ ਇਹਨਾਂ ਦਾ ਰਿਮਾਂਡ ਲੈ ਕੇ ਅੱਜ ਇਹਨਾਂ ਦਾ ਹੋਰ ਪੁੱਛਗਿੱਛ ਕੀਤੀ ਜਾਊਗੀ, ਅੱਗੇ ਕਿੱਥੇ ਲੈ ਕੇ ਜਾਣੀ ਸੀ ਇਹਨਾਂ ਨੇ, ਕਿੱਥੇ ਕਿੱਥੇ ਵੇਚਣੀ ਸੀ, ਕੀ ਕੀ ਕਰਨਾ ਸੀ, ਸਾਰੀ ਪੁੱਛਗਿੱਛ ਕੀਤੀ ਜਾਵੇਗੀ।
ਪੁਲਿਸ ਅਧਿਕਾਰੀ ਨੇ ਦੱਸਿਆ ਕਿ ਨੌਜਵਾਨਾਂ ਦੇ ਕੋਲੋਂ ਵੱਡੀ ਮਾਤਰਾ 'ਚ ਅਫੀਮ ਅਤੇ ਨਸ਼ੀਲੀਆਂ ਗੋਲੀਆਂ ਤੇ ਇੱਕ ਗੱਡੀ ਬਰਾਮਦ ਕੀਤੀ ਗਈ ਹੈ, ਜਿਨ੍ਹਾਂ ਤੇ ਮਾਮਲਾ ਦਰਜ ਕਰਕੇ ਜਾਂਚ ਸ਼ੁਰੂ ਕਰ ਦਿੱਤੀ ਹੈ। ਅਜਿਹੇ 'ਚ ਪੁਲਿਸ ਦੀ ਜਾਂਚ ਤੋਂ ਬਾਅਦ ਦੇਖਣਾ ਹੋਵੇਗਾ ਕਿ ਇਹ ਨੌਜਵਾਨ ਇੰਨਾ ਨਸ਼ਾ ਕਿੱਥੋਂ ਅਤੇ ਕਿਵੇਂ ਲੈ ਕੇ ਆਏ ਨੇ ਤੇ ਇਸ ਦੇ ਪਿੱਛੇ ਹੋਰ ਕਿਸ-ਕਿਸ ਦਾ ਹੱਥ ਹੈ। ਕੀ ਪੁਲਿਸ ਉਹਨਾਂ ਤੱਕ ਪਹੁੰਚਣ 'ਚ ਕਾਮਯਾਬ ਹੋਵੇਗੀ ਜਾਂ ਫਿਰ ਨਹੀਂ? Haqeeqat TV Punjabi ਲਈ jalandhar ਤੋਂ ਦਵਿੰਦਰ ਕੁਮਾਰ ਦੀ ਰਿਪੋਰਟ।